ਜਦੋਂ ਤਿੰਨ ਤਿੰਨ ਥਾਣੇ ਜਿਹੜੇ ਇੱਕ ਇੱਕ ਡੀਐਸਪੀ ਨੂੰ ਠੇਕੇ ਤੇ ਦੇ ਦਿੱਤੇ ਜਾਣਗੇ ਤੇ 10-10 ਹਜ਼ਾਰ ਚ ਬੰਦੇ ਜਿਹੜੇ ਉਹ ਦਿਨ ਰਾਤ ਡਿਊਟੀ ਕਰਿਆ ਕਰਨਗੇ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦੀਆਂ ਮੰਗਾਂ ਪੂਰੀਆਂ।
ਸਹਿਯੋਗ ਨਾ ਦੇਣ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਹਰਾਓ, ਬੀਜੇਪੀ ਹਰਾਓ।
ਆਪਣੇ 7 ਮੈਂਬਰ ਜਾਂ 5 ਮੈਂਬਰ ਉੱਪਰ ਜਾ ਕੇ ਚੁਣ ਰਹੇ ਸੀ, ਓਨੇ ਟਾਈਮ 'ਚ ਉਹ ਕ੍ਰਾਸ ਕਰ ਗਏ। ਅਸੀਂ ਇਹਨਾਂ ਨੂੰ ਵਾਅਦਾ ਕੀਤਾ ਵੀ ਦੋਵਾਂ ਧਿਰਾਂ ਦੀ ਸਹਿਮਤੀ ਨਾਲ ਅਸੀਂ ਮੁਲਾਕਾਤ ਕਰਾਵਾਂਗੇ। ਅਸੀਂ ਉਦੋਂ ਬਾਅਦ ਕੈਂਡੀਡੇਟ ਸਾਹਿਬ ਨੂੰ ਪੁੱਛਿਆ ਵੀ ਸਰ, ਉਹ ਤੁਹਾਨੂੰ ਮਿਲਣਾ ਚਾਹੁੰਦੇ। ਕਹਿੰਦੇ ਮੈਂ 7 ਜਾਂ 8 ਮੈਂਬਰਾਂ ਨੂੰ ਮਿਲ ਲਵਾਂਗਾ, ਮੈਂ ਸਪੀਚ ਕਰਕੇ ਆਈ ਨਾ, ਮੈਂ ਬਾਹਰ ਮਿਲ ਲਾਂਗਾ। ਪਰ ਇਹਨਾਂ ਨੂੰ ਕਿਉਂਕਿ ਲਾਅ ਮੁਤਾਬਕ ਇਹ ਆ ਵੀ ਇਹ ਜਿੱਥੇ ਉਹਨਾਂ ਦਾ ਫੰਕਸ਼ਨ ਹੋ ਰਿਹਾ ਉੱਥੋਂ 200 ਗਜ ਦੂਰ ਬੈਠਣਗੇ, ਇਹਨਾਂ ਨੂੰ ਬੈਠਣਾ ਚਾਹੀਦਾ ਜੀ। ਇਹ ਕਹਿੰਦੇ ਵੀ ਸਾਡੇ ਬੰਦੇ ਕੰਟਰੋਲ ਤੇ ਆ। ਜਦੋਂ ਅਸੀਂ ਇਹਨਾਂ ਨੂੰ ਕਿਹਾ ਵੀ ਤੁਹਾਡੀ ਮੁਲਾਕਾਤ ਕਰਾਵਾਂਗੇ ਆ ਬਾਜਵੇ ਦੇ ਸਾਹਮਣੇ, ਤੇ ਇਹਨਾਂ ਦੇ ਬੰਦੇ ਇਹਨਾਂ ਕੋਈ ਨਹੀਂ ਸਾਂਭ ਹੋਏ ਤੇ ਉਹ ਬੰਦੇ ਆਣ ਕੇ ਇੱਥੇ ਸੜਕ ਤੇ ਬਹਿ ਗਏ, ਜਿਹੜਾ ਕਿ ਨਹੀਂ ਕਾਨੂੰਨ ਮੁਤਾਬਕ ਸਹੀ ਨਹੀਂ ਆ।
ਕਿਉਂ ਸਰ ਜੀ, ਤੁਹਾਡੇ ਜਿਹੜੇ ਆਪਣੀ ਜਥੇਬੰਦੀਆਂ ਨੇ ਤੁਹਾਡੀਆਂ, ਤੁਹਾਡਾ ਵੀ ਫਰਜ਼
ਉਹ ਸਾਡਾ ਕਾਨੂੰਨ ਕਹਿੰਦਾ ਜੀ, ਜਦੋਂ ਕੋਈ ਵੀ ਨਹੀਂ ਮੰਨੇਗਾ ਉਦੋਂ ਬਾਅਦ ਸਾਡਾ ਕਾਨੂੰਨ ਕਹਿੰਦਾ ਅਸੀਂ ਕਾਨੂੰਨ ਵੀ ਲਾਗੂ ਕਰਨਾ। ਬੇਸ਼ੱਕ ਇਹ ਸਾਡੇ ਆਪਣੇ ਨੇ, ਪਰ ਅਸੀਂ ਇਹਨਾਂ ਦੀ ਰਾਖੀ ਲਈ ਨੌਕਰੀਆਂ ਕਰ ਰਹੇ ਹਾਂ। ਪਰ ਜਿੱਥੇ ਸਾਨੂੰ ਕਾਨੂੰਨ ਲਾਗੂ ਕਰਨਾ ਪੈਣਾ, ਮੰਨ ਲਓ ਇੱਕ ਬੰਦਾ ਹਾਈਪਰ ਹੋ ਰਿਹਾ ਜਾਂ ਉਹ ਸੜਕ ਤੇ ਬੈਠ ਰਿਹਾ, ਉਹਨੂੰ ਪਰੇ ਕਰਨਾ ਤਾਂ ਸਾਡੀ ਡਿਊਟੀ ਆ ਨਾ ਜੀ।
ਸਰ ਜੀ, ਇੱਕ ਮਿੰਟ, ਹਾਂਜੀ, ਬੇਨਤੀ
ਸਾਨੂੰ ਨਿਯਮ-
ਇਹ ਆ ਜੀ ਸਾਡੀ ਇਹਨਾਂ ਦੇ ਨਾਲ, ਪ੍ਰਸ਼ਾਸਨ ਨਾਲ, ਐਸਪੀ ਸਾਹਿਬ ਆ, ਡੀਐਸ ਸਾਰੇ ਨਾਲ ਉਸ ਗੱਲ ਹੋਈ ਆ। ਆਂਹਦੇ ਵੀ ਜਿੰਨਾ ਇਹਨਾਂ ਦੀ ਹੈਗੀ ਆ ਵੀ ਇੰਨੇ ਇੰਨੇ ਮੀਟਰ ਬਾਹਰ ਉੱਥੇ ਤੁਸੀਂ ਖੜੇ ਹੋ ਤੇ ਮੁਲਾਕਾਤ ਕਰਾਉਣੀ ਆ। ਇੱਧਰੋਂ ਉਹਨਾਂ ਨੇ ਆਉਣਾ।
ਠੀਕ ਆ।
ਅਸੀਂ ਸਾਈਡ ਤੇ ਬੈਠੇ ਆ, ਸਾਈਡ ਤੇ ਵੀ ਸਾਡੇ ਨਾਲ ਉਧਰ ਗੱਲਬਾਤ ਕਰ ਰਹੇ ਆ ਕੋਈ ਵੀ ਇੱਥੇ ਤੁਹਾਡਾ ਹੀ ਮੁਲਾਕਾਤ ਕਰਾਂਗੇ, ਤੁਸੀਂ ਇਸ ਸਾਈਡ ਤੋਂ ਸੱਤ ਬੰਦੇ।
ਠੀਕ ਹੈ ਜੀ।
ਅਸੀਂ ਸੱਤ ਬੰਦੇ ਸਾਈਡ ਤੇ ਆ, ਇਹਨਾਂ ਨੂੰ ਉਹ ਗੱਡੀਆਂ ਲੰਘਾ ਤੇ ਸਾਨੂੰ ਨਹੀਂ ਪਤਾ ਲੱਗਾ।
ਕਿਉਂ ਸਰ ਜੀ?
ਬਿਲਕੁਲ ਇਸ ਤਰ੍ਹਾਂ ਹੋਇਆ, ਬਿਲਕੁਲ ਇਸ ਤਰ੍ਹਾਂ ਹੋਇਆ।
ਬਿਲਕੁਲ ਇਦਾਂ ਨਹੀਂ ਹੋਇਆ ਜੀ।
ਜੇ ਆਪਾਂ ਕੀਤਾ ਸੀ ਤੇ ਫਿਰ ਇਹਨਾਂ ਨਾਲ ਗੱਲ
ਨਹੀਂ, ਨਹੀਂ, ਮੇਰੀ ਇੱਕ ਗੱਲ ਸੁਣੋ ਜੀ।
ਇਹਨੇ ਬਿਲਕੁਲ ਵਾਅਦਾ ਇਹ 'ਚ ਕੋਈ
ਮੈਂ ਵੀ ਇੱਥੋਂ ਦਾ ਹੀ ਰਹਿਣ ਵਾਲਾ।
ਬਿਲਕੁਲ ਠੀਕ ਹੈ ਜੀ।
ਜ਼ਬਾਨ ਤੋਂ ਮੁੱਕਰਨ ਵਾਲੇ ਅਸੀਂ ਨਹੀਂ ਹੈਗੇ ਜ਼ਿੰਦਗੀ 'ਚ। ਨੌਕਰੀ ਕਰ ਰਹੇ ਹਾਂ ਔਰ ਪੂਰੀ ਇਮਾਨਦਾਰੀ ਨਾਲ, ਗੈਰਤ ਨਾਲ।
ਅਸੀਂ ਤੁਹਾਨੂੰ ਵੇਖਦੇ ਆ ਕਰਦੇ ਤੁਸੀਂ।
ਮੇਰਾ ਹਰ ਜਗ੍ਹਾ ਹੁੰਦਾ। ਸੁਖਪਾਲ ਸਿੰਘ ਰੰਧਾਵਾ ਆਪਣੀ ਕਿਸੇ ਗੱਲ ਡੀਐਸਪੀ ਨਹੀਂ ਮੁੱਕਰੇਗਾ। ਮੁਲਾਕਾਤ ਦਾ ਪ੍ਰੋਮਿਸ ਕੀਤਾ, ਕਰਾਂਗੇ, ਪਰ ਜੇ ਕੋਈ ਸਾਨੂੰ ਜ਼ਬਰਦਸਤੀ ਪ੍ਰੈਸ਼ਰ ਪਾ ਕੇ ਕਹੇ ਮੈਂ ਨਹੀਂ ਇਹਨਾਂ ਦੇ ਉੱਤੇ ਚੜ੍ਹ ਕੇ ਕਰਨੀ, ਫੇਰ ਨਹੀਂ ਕਰਾਵਾਂਗੇ, ਉਹ ਵੀ ਨਾਲ ਠੋਕ।
ਜ਼ਬਰਦਸਤੀ ਨਹੀਂ, ਜਿੱਦਾਂ ਉਹ ਕਹਿੰਦੇ ਨੇ।
ਇਹਨਾਂ ਨੂੰ ਫਿਰ ਬੇਨਤੀ ਕਰੋ ਆਪਣੇ ਚੈਨਲ ਦੇ ਥਰੂ, ਆਪਣੇ ਮਾਧਿਅਮ ਦੇ ਥਰੂ ਸਾਡੀ ਬੇਨਤੀ ਇਹਨਾਂ ਨੂੰ ਕੋਈ ਸਵੀਕਾਰ ਕਰੋ, ਸਾਰੇ ਬੰਦੇ ਉੱਥੇ ਚੱਲ ਜਾਣ, 8 ਜਾਂ 10 ਬੰਦੇ ਆਉਣ, ਮੈਂ ਮੁਲਾਕਾਤ ਕਰਾਵਾਂਗਾ।
ਅਸੀਂ ਉੱਥੋਂ ਹੀ ਆਏ ਆ, ਅਸੀਂ ਉੱਥੋਂ ਹੀ ਆਏ ਆ।
ਕਹਿੰਦੇ ਨੇ ਇਹਨਾਂ ਦਾ ਸਾਨੂੰ ਪਤਾ ਕਿ ਬਹੁਤ ਟਲ ਅਫਸਰ ਨੇ।
ਅਸੀਂ ਉੱਥੋਂ ਹੀ ਆਏ ਆ।
ਬੜੀ ਜਗ੍ਹਾ ਤੇ ਅਸੀਂ ਵੇਖਿਆ।
ਉੱਥੋਂ ਹੀ ਆਏ ਆ। ਸਾਡੇ ਨਾਲ ਸਾਰੀ ਗੱਲਬਾਤ ਕਰਕੇ, ਸਾਡੇ ਨਾਲ ਗੱਲਬਾਤ ਕਰਕੇ ਸਾਰੀ ਉੱਥੋਂ ਇਹਨਾਂ ਸਾਨੂੰ ਦੱਸਤਾ। ਹੁਣ ਵੀ ਕਹਿੰਦੇ ਨਹੀਂ, ਉਹ ਇਹਨਾਂ ਦੀ ਮੁਲਾਕਾਤ ਕਰਾਉਣੀ ਨਹੀਂ ਕਰਾਉਣੀ।
ਹੁਣ ਵੀ
ਮੈਂ ਕਿਹਾ ਜੀ ਮੈਂ ਕਰਾਵਾਂਗਾ।
ਅਸੀਂ ਇਹ ਜ਼ਿੰਮੇਵਾਰ ਅਫਸਰ ਆ, ਜ਼ਿੰਮੇਵਾਰ ਅਫਸਰਾਂ ਨੇ ਸਾਡੇ ਨਾਲ ਵਾਅਦਾ ਕੀਤਾ, ਨਹੀਂ ਉਹਨਾਂ ਕੇ ਫੇਰ ਹੀ ਸੜਕ ਦੇ ਵਿੱਚ ਆਏ ਆ, ਫੇਰ ਸੜਕ ਦੇ ਵਿੱਚ ਆਪਾਂ ਆਏ ਆ। ਹਾਂਜੀ, ਜਿੰਨਾ ਕਰਾਉਣੀ ਹੁੰਦੀ ਆ ਅੱਗੇ ਹੋ ਰਹੀ ਆ ਸਾਡੀ
ਇੱਕ ਗੱਲ ਸੁਣੋ।
ਜਿਹੜੀ ਗੱਲ ਹੋਈ ਆ ਜੀ, ਇੱਕ ਮਿੰਟ।
ਸਹਿਮਤੀ ਨਾਲ ਕੋਈ ਗੱਲ ਨੀ, ਇੱਕ ਮਿੰਟ।
ਸਾਡੀ ਇਹ ਗੱਲ ਪ੍ਰਸ਼ਾਸਨ ਹੋਈ ਸੀ।
ਸਹਿਮਤੀ ਸਹਿਤ ਰੰਧਾਵਾ ਸਾਹਿਬ ਨੂੰ ਇਹ ਗੱਲ ਦਾ ਨੀਗਾ ਪਤਾ, ਐਸਪੀ ਸਾਹਿਬ ਨਾਲ ਸਾਡੀ ਸਹਿਮਤੀ ਹੋਈ ਸੀ ਕਿ ਸੱਤ ਬੰਦਿਆਂ ਨੂੰ ਮਿਲਾਵਾਂਗੇ, ਸੱਤ ਬੰਦਿਆਂ ਨੂੰ ਮਿਲਾਵਾਂਗੇ, ਬਾਕੀ ਬੰਦੇ ਪਿੱਛੇ ਭਾਲ ਦਿਓ। ਆਪਾਂ ਐਸਪੀ ਸਾਹਿਬ ਦੇ ਕਹਿਣ ਤੇ ਬੰਦੇ ਸਾਰੇ ਪਿੱਛੇ ਭਾਲੇ ਆ। ਸੱਤ ਬੰਦੇ ਆਪਾਂ ਗੱਲ ਕਰਨ ਵਾਸਤੇ ਤਿਆਰ ਸੀ, ਪਰ ਪ੍ਰਸ਼ਾਸਨ ਨੇ ਸਾਨੂੰ ਨਹੀਂ ਦੱਸਿਆ ਕਿ ਦੂਜੇ ਰਾਹ ਪਰ ਪ੍ਰਸ਼ਾਸਨ ਨੇ ਸਾਨੂੰ ਨਹੀਂ ਦੱਸਿਆ ਕਿ ਬੱਬੂ ਜੀ ਦੂਜੇ ਰਾਹ ਥਾਣੀ ਅਸੀਂ ਅੰਦਰ ਵਾੜਤੇ।
ਅਸੀਂ ਹੁਣ ਵੀ ਤਿਆਰ ਹੁਣ ਵੀ ਤਿਆਰ ਹਾਂ।
ਕੋਈ ਗੱਲ ਨਹੀਂ, ਧੱਕਾ।
ਸਾਨੂੰ ਗੁੱਸਾ ਇਸ ਗੱਲ ਦਾ ਵਾ ਕਿ ਜੇ ਪੁਲਿਸ ਪ੍ਰਸ਼ਾਸਨ ਸਾਨੂੰ ਕਹਿ ਰਹੀ ਹੈ ਕਿ
ਦੇਖੋ, ਇਹ ਤੇ ਪਾਰਟੀ ਵਰਕਰ ਦੀ ਮੀਟਿੰਗ ਵੀ ਜਿਹੜੇ ਬੂਥਾਂ ਦੇ ਪ੍ਰਧਾਨ ਬਣੇ ਨੇ, ਜ਼ੋਨ ਦੇ ਇੰਚਾਰਜ ਬਣੇ ਨੇ, ਉਹਨਾਂ ਸਭ ਦੀ ਮੀਟਿੰਗ ਔਰ ਹਰ ਬੂਥ ਤੋਂ ਲੋਕ ਆਏ ਨੇ।
ਕਿਹੜੇ ਕਿਹੜੇ ਏਰੀਏ ਚੋਂ, ਕਿੱਦਾਂ ਕਿੱਦਾਂ ਮਤਲਬ?
ਨਹੀਂ, ਪੂਰੀ ਵਿਧਾਨ ਸਭਾ ਤੋਂ ਆਏ, ਪੂਰੀ ਵਿਧਾਨ ਸਭਾ ਤੋਂ ਹਰ ਬੂਥ ਤੇ ਜਿਹੜੇ ਲੋਕ ਬੈਠੇ ਨੇ, ਬੂਥਾਂ ਤੇ ਬੈਠੇ ਨੇ, ਉਹ ਆਏ ਨੇ ਪੰਜਾਂ ਮੰਡਲਾਂ ਦੇ।
ਤੁਹਾਡੇ
ਕਾਨੂੰਨ ਤੇ ਧੜੇਬੰਦੀ ਬਣੀ ਤੁਹਾਡੀ ਬੀਜੇਪੀ ਦੀ, ਕੁਝ ਵਰਕਰ ਨਹੀਂ ਦਿਖਾਈ ਦੇ ਰਹੇ ਸੀ, ਉਹਨਾਂ ਬਾਰੇ ਕੀ?
ਬੀਜੇਪੀ 'ਚ ਕੋਈ ਧੜੇਬੰਦੀ ਨਹੀਂ ਜੀ। ਇਹ ਤੁਸੀਂ ਕਾਂਗਰਸੀ ਨੂੰ ਪੁੱਛੋ ਵੀ ਕਿੰਨੀ ਧੜੇਬੰਦੀ ਹੈ।
ਨਹੀਂ, ਲੋਕਲ ਵਰਕਰ ਤੁਹਾਡੇ ਕੋਈ ਨਹੀਂ?
ਇਹ ਸਭ ਵਰਕਰ ਆਏ ਗਏ, ਉਹ ਸਭ ਮਿਹਨਤ ਕਰੇਗੇ।
ਤੁਹਾਡੀ ਮੀਟਿੰਗ ਨੂੰ ਲੈ ਕੇ ਕਿਸਾਨਾਂ ਵੱਲੋਂ ਵੀ ਧਰਨਾ ਲਗਾਇਆ ਜਾ ਰਿਹਾ, ਉਹਨਾਂ ਨੂੰ ਕਿਵੇਂ ਦੇਖਦੇ
ਯਾਰ, ਕਿਸਾਨ ਵੀ ਆਪਣੇ ਭਰਾ ਹੀ ਨੇ, ਠੀਕ ਹੈ ਜੀ। ਇਹਨਾਂ ਨੂੰ ਵੀ ਸਮਝਣਾ ਚਾਹੀਦਾ ਵੀ ਚੁਣਾਵ ਦਾ ਸਮਾਂ ਹੁਣ। ਬਾਕੀ ਪਾਰਟੀ ਜੇ ਵੋਟਾਂ ਮੰਗੇਗੇ ਤੇ ਬੀਜੇਪੀ ਲਈ ਕੋਈ ਵੋਟਾਂ ਮੰਗ ਸਕਦਾ?
ਸਰ, ਜਿਵੇਂ ਕਹਿ ਰਹੇ ਸੀ ਕਿ ਨਕਲੀ ਕਿਸਾਨ ਨੇ ਬਾਹਰ ਬੈਠੇ ਨੇ, ਉਸ ਤੋਂ ਕੀ ਕਹੋਗੇ?
ਦੇਖੋ, ਮੈਂ ਨਹੀਂ ਕਹਿੰਦਾ ਵੀ ਨਕਲੀ ਕਿਸਾਨ ਪਤਾ ਨਹੀਂ ਮੈਨੂੰ, ਮੈਂ ਨਹੀਂ ਸੁਣਿਆ ਕੌਣ ਨਕਲੀ ਕਿਸਾਨ ਹੈ।
ਨਹੀਂ, ਤੁਹਾਡੇ ਸਟੇਜ ਤੋਂ ਕਹਿ ਰਹੇ ਸੀ ਵੀ ਬਾਹਰ ਬੈਠੇ ਨਕਲੀ ਕਿਸਾਨ ਨੇ।
ਦੇਖੋ, ਕਿਸਾਨ ਜੇ ਕਿਸਾਨ ਹੈ ਫਿਰ ਲੋਕਾਂ ਦਾ ਨੁਕਸਾਨ ਵੀ ਨਾ ਕਰਨ, ਠੀਕ ਹੈ ਜੀ। ਆਪਾਂ ਖੁਦ ਕਿਸਾਨ ਪਰਿਵਾਰ ਤੋਂ ਹਾਂ। ਜੇ ਆਪਾਂ ਦੇਖ ਕੇ ਕਹਿੰਦਾ ਵੀ ਇਹਨਾਂ ਦੀ ਕੋਈ ਗੱਲ ਹੈ ਤੇ ਆਪਾਂ ਉਹਦਾ ਹੱਲ ਕਰਨਾ ਕੋਈ ਨਾ ਕੋਈ ਕਰਕੇ।
ਪਰ ਕਿਸਾਨ ਜਿਹੜੇ ਬਾਹਰ ਬੈਠੇ ਬਾਈਟ ਕਰਕੇ ਆਏ ਉਹਨਾਂ ਨਾਲ ਵੀ, ਉਹ ਕਹਿੰਦੇ ਨੇ ਵੀ ਅਸੀਂ ਤਾਂ ਗੱਲ ਕਰਨਾ ਚਾਹੁੰਦੇ ਹਾਂ, ਸਾਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ ਜੀ।
ਕੌਣ? ਦੋ ਵਾਰੀ ਗੱਲ ਕਰ ਲਈ ਹੈ, ਗੱਲ ਕਰਨ ਤੋਂ ਬਾਅਦ ਵੀ ਧਰਨਾ ਲਾਇਆ ਕਰਦੇ, ਮੁਰਦਾਬਾਦ ਜਿੰਦਾਬਾਦ ਕਰੇ ਕਰਦੇ ਨੇ, ਠੀਕ ਹੈ।
ਪਹਿਲਾਂ ਗੱਲ 5 ਕਿਲੋਮੀਟਰ ਅੱਗੇ ਜਾ ਕੇ ਫੇਰ ਧਰਨਾ ਲਾ
ਦੋ ਵਾਰੀ ਫਿਰ ਧਰਨਾ ਲਾਉਂਦੇ, ਠੀਕ ਹੈ।
ਕੀ ਮੈਸੇਜ ਦੇਣਾ ਚਾਹੁੰਦੇ ਜਨਤਾ ਨੂੰ?
ਕਿ ਬੀਜੇਪੀ ਨੂੰ ਜਿਤਾਓ ਇੱਥੋਂ। ਦੇਖੋ, ਸਰਕਾਰ ਤੇ ਬਣਨ ਵਾਲੀ ਹੈ ਬੀਜੇਪੀ ਦੀ, ਮੋਦੀ ਜੀ ਪ੍ਰਧਾਨ ਮੰਤਰੀ ਬਣਨ ਵਾਲੇ। ਕਿਸੇ ਹੋਰ ਨੂੰ ਜਿਤਾਓਗੇ ਫਿਰ 5 ਸਾਲ ਫਿਰ ਪਿੱਛੇ ਚੱਲ
ਸਰ, ਜੇ ਤੁਹਾਡੀ ਸਰਕਾਰ ਆ ਜਾਂਦੀ ਹੈ ਤੇ ਤੁਸੀਂ ਆਪਣੇ
ਸਾਡੀ ਸਰਕਾਰ ਆ ਨਹੀਂ ਜਾਂਦੀ, ਸਰਕਾਰ ਆਏ ਕਰਦੀ ਹੈ।
ਕੀ ਕੀ ਵਾਅਦੇ ਕਰਦੇ ਹੋ, ਕੀ ਵਾਸਤੇ ਕੀ ਨਵਾਂ ਕੁਝ ਲੈ ਕੇ ਆਉਂਦੇ?
ਦੇਖੋ, ਆਪਾਂ ਦੇਖੋ, ਅਸੀਂ ਤੇ ਕਹਿੰਦੇ ਵੀ ਪਹਿਲੀ ਤਾਂ ਕੋਈ ਹੈਲਥ ਬਾਰੇ ਵਧੀਆ ਹਸਪੀਟਲ ਹੋਣਾ ਚਾਹੀਦਾ, ਵਧੀਆ ਕੋਈ ਹਸਪੀਟਲ ਖੁੱਲ੍ਹਣਾ ਚਾਹੀਦਾ, ਜਿੱਦਾਂ ਏਮਜ਼ ਹੈ, ਪੀਜੀਆਈ, ਇੱਦਾਂ ਦਾ ਕੋਈ। ਉਸ ਤੋਂ ਬਾਅਦ ਨੌਜਵਾਨਾਂ ਨੂੰ ਰੁਜ਼ਗਾਰ ਵਾਸਤੇ ਕਮ ਸੇ ਕਮ ਜਿਹੜੀ ਇੰਡਸਟਰੀ ਹੈ ਜਿਹੜੀ ਚੱਲ ਗਈ, ਉਹ ਵਾਪਸ ਆਉਣੀ ਚਾਹੀਦੀ ਹੈ।
ਸਰ, ਜਿਵੇਂ ਗੁਰਦਾਸਪੁਰ ਹਲਕੇ ਦੇ ਸੰਨੀ ਦਿਓਲ ਦੇ ਨਾਂ ਆਉਣ ਕਰਕੇ ਇੱਥੇ ਵਾਪਸ ਲੋਕਾਂ ਦਾ ਮਤਲਬ ਮਨ ਉੱਠ ਗਿਆ ਬੀਜੇਪੀ ਤੋਂ।
ਦੇਖੋ, ਗੱਲ ਇਹ ਹੈ ਕਿ ਹੁਣ ਸੰਨੀ ਦਿਓਲ ਦਾ ਚੈਪਟਰ ਕਲੋਜ਼ ਆ, ਹੁਣ ਦਿਨੇਸ਼ ਬੱਬੂ ਆਇਆ ਮੈਦਾਨ 'ਚ, ਠੀਕ ਹੈ ਜੀ। ਗੱਲ ਇਹ ਹੈ ਕਿ ਕੰਮ ਕਰਕੇ ਵੀ ਦੱਸਾਂਗੇ ਫਿਰ।
ਪਰ ਤੁਹਾਡੇ ਨਾਲ ਤੁਹਾਡੇ ਇਕੱਲਾ ਨਹੀਂ, ਸਾਰੇ ਹੀ ਬੀਜੇਪੀ ਦਾ ਵਿਰੋਧ ਹੋ ਰਿਹਾ ਪੰਜਾਬ 'ਚ।
ਦੇਖੋ, ਬੀਜੇਪੀ ਦਾ ਵਿਰੋਧ ਜਿਹਨਾਂ ਕਰਨਾ ਹੈ, ਉਹਨਾਂ ਦਾ ਕਰਨਾ ਹੀ ਕਰਨਾ। ਔਰ ਤੁਸੀਂ ਦੇਖ ਲਿਓ, ਬੀਜੇਪੀ ਨੇ ਸਭ ਤੋਂ ਵੱਧ ਸੀਟਾਂ ਜਿੱਤਣੀਆਂ।
ਤੇ ਸਰ, ਇੱਕ ਗੱਲ ਹੋਰ ਕਹਾਂਗਾ ਕਿ ਇਹੋ ਜਿਹੀ ਕਿਹੜੀ ਚੀਜ਼ ਆ ਵੀ ਜਿਹੜੀ ਜਿੱਥੇ ਦੂਸਰੇ ਮਤਲਬ ਪਾਰਟੀ ਦੇ ਕੈਂਡੀਡੇਟ ਹੁੰਦੇ ਨੇ ਉਦੋਂ ਭ੍ਰਸ਼ਟ ਹੁੰਦੇ ਨੇ, ਆਪਾਂ ਸਾਰਾ ਕੁਝ ਕਹਿੰਦੇ ਆ, ਪਰ ਜਦੋਂ ਬੀਜੇਪੀ ਦੀ ਆ ਜਾਂਦਾ ਉਹ ਬਿਲਕੁਲ ਸਹੀ ਹੋ ਜਾਂਦਾ।
ਇਹ ਨਹੀਂ ਮੈਨੂੰ ਪਤਾ, ਪਰ ਬੀਜੇਪੀ ਦੇ ਕੈਂਡੀਡੇਟ ਦਾ ਦੱਸ ਦਿਓ ਕੋਈ ਹੈ, ਕੋਈ ਇਹ ਗੱਲ ਦੀ ਕੋਈ ਉਂਗਲ ਚੁੱਕ ਕੇ ਦੱਸ ਦੇ। ਇਹਨਾਂ ਦੇਖੋ, ਸਾਰੇ ਚੋਰ ਨੇ। ਕਰੀਏ।